ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ, ਆਪਣੇ ਛੋਟੇ ਭਰਾ ਨੂੰ ਬੁਰੀ ਸੰਗਤ ਤੋਂ ਬਚਣ ਲਈ ਪੱਤਰ ਲਿਖੋ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਤੁਸੀਂ ਸਰ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਇੱਕ ਵਾਰ ਟੌਪਿਕ ਦੁਬਾਰਾ, ਆਪਣੇ ਛੋਟੇ ਭਰਾ ਨੂੰ ਬੁਰੀ ਸੰਗਤ ਤੋਂ ਬਚਾਉਣ ਲਈ ਪੱਤਰ ਲਿਖੋ। ਤੇ ਚਲੋ, ਪ੍ਰੀਖਿਆ ਭਵਨ ਡੈਸ਼ ਸ਼ਹਿਰ, ਮਿਤੀ ਡੈਸ਼। ਪਿਆਰੇ ਨਵੀਨ, ਮੈਨੂੰ ਅੱਜ ਹੀ ਮਾਤਾ ਜੀ ਦਾ ਪੱਤਰ ਮਿਲਿਆ। ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮਾਸਿਕ ਪ੍ਰੀਖਿਆ ਵਿੱਚ ਤੇਰੇ ਬਹੁਤ ਘੱਟ ਨੰਬਰ ਆਏ ਹਨ। ਇਸ ਦਾ ਕਾਰਨ ਤੇਰੀ ਸੰਗਤ ਹੈ। ਤੂੰ ਇਹੋ ਜਿਹੇ ਲੜਕਿਆਂ ਨਾਲ ਦੋਸਤੀ ਕੀਤੀ ਹੈ ਜੋ ਬੁਰੀ ਸੰਗਤ ਵਾਲੇ ਹਨ। ਬੁਰੀ ਸੰਗਤ ਕਿਸੇ ਦੀ ਜ਼ਿੰਦਗੀ ਖਰਾਬ ਕਰਨ। ਵਿਦਿਆਰਥੀ ਜੀਵਨ ਵਿੱਚ ਪੜ੍ਹਾਈ ਦਾ ਬਹੁਤ ਮਹੱਤਵ ਹੈ। ਦੋਸਤ ਬਣਾਉਣਾ ਚੰਗਾ ਹੈ, ਪਰ ਮਾੜੀ ਸੰਗਤ ਰੱਖਣਾ ਬੁਰਾ ਹੈ। ਆਪਣਾ ਸਮਾਂ ਚੰਗੇ ਦੋਸਤਾਂ ਅਤੇ ਕਿਤਾਬਾਂ ਨਾਲ ਬਿਤਾਓ ਤਾਂ ਜੋ ਜ਼ਿੰਦਗੀ ਵਿੱਚ ਸਫਲ ਹੋ ਸਕੋ। ਤੇਰਾ ਵੱਡਾ ਭਰਾ ਮਨੀਸ਼। ਤਾਂ ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤਾਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।